ਸਤਿ ਸ੍ਰੀ ਅਕਾਲ, ਮੈਂ ਹਾਂ ਚੰਚਲ ਮਨੋਹਰ ਸਿੰਘ। ਤੁਸੀਂ ਦੇਖ ਰਹੇ ਹੋ amritparsar। amritparsar ਦੇ ਵਿਸ਼ਵ ਪੱਧਰ 'ਚ ਫੈਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਆਪਣੇ ਦਰਸ਼ਕਾਂ ਦੀ ਸਾਂਝ ਪਵਾ ਰਹੇ ਹਾਂ ਇੱਕ ਪੰਥ ਦੇ ਸੰਬੰਧ ਦਾ ਮੁੱਦਾ ਹੈ ਕਿ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ, ਉਦੋਂ ਫੌਜ ਤੇ ਮਿਨਿਸਟਰੀ ਆਫ ਹੋਮ ਅਫੇਅਰਸ ਤੇ ਹੋਰ ਸਾਡੇ ਜਿਹੜੇ ਤੋਸ਼ਾਖਾਨਾ ਸੀਗਾ, ਉਹਦੇ ਵਿੱਚ ਜੋ ਕੁਝ ਸਾਡੀਆਂ ਯਾਦਾਂ ਸਨ ਪੁਰਾਣੀਆਂ, ਇੱਕ ਉਹਦੇ 'ਚ ਸੀਗਾ ਸਾਡਾ ਸਿੱਖ ਰੈਫਰੈਂਸ ਲਾਇਬ੍ਰੇਰੀ ਦਾ ਸਾਰਾ ਮਨੂਸਕ੍ਰਿਪਟ, ਗੁਰੂ ਗ੍ਰੰਥ ਸਾਹਿਬ ਦੀਆਂ ਪੁਰਾਣੀਆਂ ਬੀੜਾਂ ਪੁਰਾਤਨ, ਔਰ ਇੱਕ ਸੀਗਾ ਗੁਰੂ ਰਾਮਦਾਸ ਰੈਫਰੈਂਸ ਲਾਇਬ੍ਰੇਰੀ ਅਤੇ ਇੱਕ ਹੋਰ ਵੀ ਛੋਟਾ ਜਿਹਾ ਜਿਹੜੀ ਲਾਇਬ੍ਰੇਰੀ ਨੁਮਾ ਕੋਈ ਸਾਡਾ ਦਰਬਾਰ ਸਾਹਿਬ ਦੇ ਵਿੱਚ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਜਿਹੜਾ ਸਟੋਰ ਸੀਗਾ, ਉਹਦਾ ਇਹ ਸਾਰਾ ਸਮਾਨ ਫੌਜ ਲੈ ਗਈ। ਜੋ ਫੌਜ ਨੇ ਬਿਆਨ ਦਿੱਤਾ, ਉਹਨਾਂ ਨੇ ਕਿਹਾ ਵੀ ਅਸੀਂ ਇਹ ਦੇਖਣਾ ਸੀ ਕਿ ਇਹਦੇ 'ਚ ਖਾਲਿਸਤਾਨ ਦਾ ਕੋਈ ਲਿਟਰੇਚਰ ਹੈਗਾ ਜਾਂ ਨਹੀਂ। ਇਹਦੇ 'ਚ ਕੋਈ ਖਾਲਿਸਤਾਨ ਦਾ ਲਿਟਰੇਚਰ ਨਹੀਂ ਮਿਲਿਆ। ਇੱਕ ਨਜਾਇਜ਼ ਪਿਸਤੌਲ ਮਿਲਿਆ ਸੀ, ਉਹ ਉਹਨਾਂ ਨੇ ਰੱਖ ਲਿਆ। ਬਾਕੀ ਸਾਰੀਆਂ ਜੋ ਉੱਥੋਂ ਉਹਨਾਂ ਨੇ ਚੁੱਕੀਆਂ ਸੀ ਪੁਰਾਤਨ ਬੀੜਾਂ, ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਲਿਸਟ ਬਣਾ ਕੇ 16 ਗਠੜੀਆਂ ਜਿਹੜੀਆਂ ਸੀਗੀਆਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਵਾਲੇ ਕੀਤੀਆਂ ਤੇ ਉਹਨਾਂ ਤੋਂ ਉਹਨਾਂ ਨੇ ਆਪਣੀ ਦਸਤਖਤ ਕਰਾ ਕੇ ਲਿਸਟ ਤੇ ਰੱਖ ਲਈ। ਲੇਕਿਨ ਹੁਣ ਹੈ ਕੀ ਹੈ, ਸਭ ਤੋਂ ਵੱਡੀ ਗੱਲ ਹੈ ਕਿ ਹਰਦਾਸ ਸਿੰਘ ਵਾਲੀ ਸੁਨਹਿਰੀ ਅੱਖਰਾਂ 'ਚ ਲਿਖੀ ਹੋਈ ਸੋਨੇ ਦੇ ਸ਼ਾਹੀ ਨਾਲ, ਜਿਹੜੀ ਨੂੰ ਸੋਨੇ ਦੀ ਸ਼ਾਹੀ ਵਾਲੀ ਬੀੜ ਕਹਿੰਦੇ ਨੇ, ਉਹ ਬੀੜ ਹੀ ਮਿਸਿੰਗ ਹੈ। ਔਰ ਕੋਈ 28 ਦੇ ਕਰੀਬ ਹੁਕਮਨਾਮੇ ਤੇ ਮਾਤਾ ਗੁਜਰੀ ਜੀ ਦਾ ਹੱਥ ਲਿਖਿਆ ਹੁਕਮਨਾਮਾ ਵੀ ਮਿਸਿੰਗ ਹੈ। ਸੋ ਇਸ ਸਿਲਸਿਲੇ 'ਚ ਅਸੀਂ ਅੱਜ ਸੰਵਾਦ ਰਚਾ ਰਹੇ ਹਾਂ। ਸਾਨੂੰ ਇਹ ਪਤਾ ਲੱਗਾ ਕਿ ਜਿਹੜੇ ਸਾਬਕਾ ਅਕਾਲ ਤਖਤ ਦੇ ਜਥੇਦਾਰ ਹਨ ਭਾਈ ਰਣਜੀਤ ਸਿੰਘ ਜੀ, ਇਹਨਾਂ ਤੋਂ ਵੱਧ ਸਾਡੇ ਨਾਲ ਇਸ ਮੁੱਦੇ ਤੇ ਕੋਈ ਗੱਲ ਨਹੀਂ ਕਰ ਸਕਦਾ, ਨਾ ਕਿਸੇ ਜ਼ਰੂਰਤ ਹੈ, ਜਾਣਕਾਰੀ ਹੈ। ਅਸੀਂ ਕਾਫੀ ਕੋਸ਼ਿਸ਼ਾਂ ਕੀਤੀਆਂ ਇੱਧਰ ਉੱਧਰ ਕਿ ਪਤਾ ਲਾ ਸਕੀਏ, ਸਾਨੂੰ ਕਿਸੇ ਨੇ ਕੋਈ ਰਸਤਾ ਨਹੀਂ ਦਿੱਤਾ। ਸੋ ਫਿਰ ਅਸੀਂ ਇਹਨਾਂ ਨੂੰ ਕੰਟੈਕਟ ਕੀਤਾ ਤੇ ਇਹਨਾਂ ਨਾਲ ਅੱਜ ਜੋ ਅਸੀਂ ਸੰਵਾਦ ਰਚਾ ਰਹੇ ਹਾਂ, ਉਹ ਬੜੀ ਵੱਡੀ ਕੌਮ ਦੀ ਸੇਵਾ ਹੈ। ਇਹ ਮਹਾਨ ਸ਼ਖਸੀਅਤ ਹਨ ਕੌਮ ਦੀ, ਤੁਹਾਨੂੰ ਪਤਾ ਹੈ। ਇਹਨਾਂ ਨੇ ਆਪਣੀ ਜਿਹੜੀ ਕੌਮ ਦੀ ਅਣਖ ਬਚਾਉਣ ਲਈ ਜੋ ਇਹਨਾਂ ਨੇ ਬੜਾ ਵੱਡਾ ਕਾਰਨਾਮਾ ਕੀਤਾ ਸੀ, ਜਿਸ ਕਰਕੇ ਲੰਬੀ ਉਮਰ ਇਹਨਾਂ ਨੇ ਜੇਲ੍ਹ ਵਿੱਚ ਗੁਜ਼ਾਰੀ, ਤਿਹਾੜ ਜੇਲ੍ਹ 'ਚ। ਪਰ ਇਹਨਾਂ ਦਾ ਮਨ ਨਹੀਂ ਡੋਲਿਆ। ਇਹਨਾਂ ਨੇ ਇਹ ਨਹੀਂ ਕੀਤਾ ਕਿ ਮੈਂ ਲਿਖ ਕੇ ਮਾਫੀ ਮੰਗ ਲਾਂ। ਆਪਣੀ ਪੂਰੀ ਸਜ਼ਾ ਪੂਰੀ ਕਰਕੇ ਤਾਂ ਸਰਕਾਰ ਨੇ ਇਹਨਾਂ ਨੂੰ ਛੱਡਿਆ। ਇਹ ਵੀ ਇੱਕ ਝੂਠਾ ਭੁਲੇਖਾ ਪਾਇਆ ਜਾਂਦਾ ਜੀ, ਇਹਨਾਂ ਨੂੰ ਪ੍ਰਕਾਸ਼ ਸਿੰਘ ਬਾਦਲ ਨੇ ਮੈਂ ਛੁਡਾਇਆ। ਉਹ ਮੈਂ ਇਹਨਾਂ ਦੇ ਡਾਕੂਮੈਂਟ ਦੇਖੇ। ਇਹਨਾਂ ਨੂੰ ਇਸ ਕਰਕੇ ਛੱਡਿਆ ਗਿਆ ਕਿ ਇਹਨਾਂ ਦਾ ਜੇਲ੍ਹ ਵਿੱਚ ਕਿਰਦਾਰ ਇੰਨਾ ਉੱਚਾ ਸੀ ਔਰ ਇਹ ਅੰਦਰ ਇਹਨਾਂ ਦੇ ਬਾਕੀ ਜੋ ਕੈਦੀ ਸਨ, ਉਹਨਾਂ ਨਾਲ ਇਹਨਾਂ ਦੇ ਬੜੇ ਪਿਆਰ ਮੁਹੱਬਤ ਵਾਲੇ ਵਧੀਆ ਸਬੰਧ ਸੀਗੇ। ਹੁਣ ਅਸੀਂ ਜੀ ਆਇਆਂ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਗਿਆਨੀ ਰਣਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਮੈਂ ਉੱਪਰ ਬਿਰਤਾਂਤ ਬਣਾਇਆ, ਅੱਜ ਦੀ ਵੀਡੀਓ ਨੂੰ ਆਪਣੇ ਦਰਸ਼ਕਾਂ ਨਾਲ ਸਾਂਝ ਪਾਉਣੀ ਹੈ, ਪਰ ਇਹਦੇ ਬਾਰੇ ਜਿਹੜੀ ਜਾਣਕਾਰੀ ਹੈ, ਉਹ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋਗੇ। ਮੇਰਾ ਆਪ ਜੀ ਨੂੰ ਪਹਿਲਾ ਸਵਾਲ ਇਹ ਹੈ ਕਿ ਵੀ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਵੀ ਰਹੇ ਹੋ, ਤੁਸੀਂ ਸਾਰਾ ਕੁਝ ਦੇਖਿਆ, ਔਰ ਇਹ ਜਿਹੜੇ ਹੱਥ ਲਿਖਤਾਂ, ਮੈਨੂੰ ਇਹ ਪਤਾ ਲੱਗਿਆ ਕਿ ਅਲਮਾਰੀਆਂ ਦੇ ਬਾਹਰ ਲਿਖਿਆ ਹੋਇਆ ਵੀ ਜਿਹੜਾ ਆਰਮੀ ਤੋਂ, ਫੌਜ ਤੋਂ ਵਾਪਸ ਆਈ ਹੈ, ਫਲਾਣੀ ਬੀੜ ਇਹਦੇ 'ਚ ਪਈ ਹੈ, ਫਲਾਣੇ ਇੱਥੇ ਪਏ ਨੇ, ਇੱਥੇ ਹੁਕਮਨਾਮੇ ਪਏ ਨੇ। ਬਾਹਰ ਜਿਹੜੀਆਂ ਅਲਮਾਰੀਆਂ ਦੇ ਲਿਖਿਆ ਹੋਇਆ, ਅੰਦਰ ਸਮਾਨ ਹੈ ਨਹੀਂ। ਉਹ ਕਿੱਥੇ ਗਿਆ ਜੀ?
ਇਹ ਦੱਸਣਾ ਪ੍ਰਬੰਧਕ ਕਮੇਟੀ ਦਾ ਕੰਮ ਹੈ ਜੀ। ਨਾ ਤੇ ਉਹਦੇ ਸਕੱਤਰ ਨੇ ਦੱਸਿਆ, ਨਾ ਉਹਦੇ ਪ੍ਰਧਾਨ ਨੇ, ਨਾ ਹੀ ਜਿਹੜੇ ਕਮੇਟੀ ਨੂੰ ਚਲਾਉਣ ਵਾਲੇ ਸਾਡੇ ਬਾਦਲ ਪਰਿਵਾਰ ਹੈ, ਉਹ ਮੂੰਹ ਖੋਲ੍ਹਦੇ ਆ। ਇਹ ਬਹੁਤ ਵੱਡੀ ਸਾਡੀ ਇੱਕ ਜਿੰਦ ਜਾਨ ਆ, ਸਾਡੀ ਕੌਮ ਦੀ ਰੂਹ ਆ ਜਿਹੜੀ ਇਹ ਗ੍ਰੰਥ ਨੇ, ਪੁਰਾਤਨ ਗ੍ਰੰਥ ਨੇ, ਪੁਰਾਤਨ ਸਿੱਖਾਂ ਨੇ। ਇਹ 'ਚ 350 ਸਾਲ, 400 ਸਾਲ ਪੁਰਾਣੇ ਵੀ ਗ੍ਰੰਥ ਹੈਗੇ ਨੇ। ਉਹਦੇ ਵਿੱਚ ਇਹ ਲੈ ਕੇ ਗਏ। ਉਦੋਂ ਸਾਨੂੰ ਇਹ ਅਸਲ 'ਚ ਉਦੋਂ ਪਤਾ ਲੱਗਾ ਜਦੋਂ ਇੱਥੇ ਇੱਕ ਰਿਟ ਪਟੀਸ਼ਨ ਹੋਈ ਹਾਈ ਕੋਰਟ 'ਚ ਵੀ ਇਹ ਸਾਡਾ ਸਮਾਨ ਜਿਹੜੀ ਦਿੱਲੀ ਕਮੇਟੀ, ਦਿੱਲੀ ਸਰਕਾਰ ਦੇ ਨਹੀਂ ਰਹੀ।
ਹਾਂਜੀ।
ਉਦੋਂ ਹਾਈ ਕੋਰਟ ਨੇ ਉਹਨਾਂ ਨੂੰ ਨੋਟਿਸ ਦਿੱਤਾ, ਹੋਮ ਸੈਕਟਰੀ ਨੂੰ, ਹੋਮ ਮਿਨਿਸਟਰੀ ਨੂੰ, ਸੀਬੀਆਈ ਨੂੰ ਤੇ ਇੱਕ ਡਿਫੈਂਸ ਮਿਨਿਸਟਰੀ ਨੂੰ।
ਹਾਂਜੀ, ਤਿੰਨਾਂ।
ਉਹਨਾਂ ਨੇ ਤਿੰਨਾਂ ਨੇ ਹੀ ਇੱਕ ਐਫੀਡੇਵਿਟ ਦਿੱਤਾ ਤੇ ਆਪਣੇ ਸਾਈਨ ਕਰਕੇ ਤਿੰਨਾਂ ਨੇ ਇੱਕ ਐਫੀਡੇਵਿਟ ਦਿੱਤਾ ਕਿ ਅਸੀਂ ਇਹ ਸਮਾਨ ਜਿਹੜਾ ਉਹ ਲੈ ਗਏ ਸੀ 84 'ਚ।
ਹਾਂਜੀ।
ਅਸੀਂ 1400 ਗੰਢਾਂ ਬਣਾ ਕੇ ਲੈ ਗਏ ਸੀ।
1400 ਗੰਢਾਂ।
ਹਾਂ। ਤੇ ਉਹਨਾਂ ਉਹਦੀ ਲਿਸਟ ਵੀ ਦਿੱਤੀ ਬਕਾਇਦਾ। ਉਹ ਲਿਸਟ ਜਿਹੜੀ ਬੜੀ ਸੋਹਣੀ, ਮੈਂ ਤੁਹਾਨੂੰ ਦੇ ਸਕਦਾ, ਉਹ ਬੜੀ ਸੋਹਣੀ ਪੰਜਾਬੀ 'ਚ ਲਿਖੀ ਹੋਈ ਉਹਨਾਂ ਨੇ। ਤੇ ਉਹਦੇ ਵਿੱਚ ਐਸ ਆਕਾਰ ਦੀਆਂ ਇੰਨੀਆਂ ਬੀੜਾਂ, ਐਸ ਆਕਾਰ ਦੀਆਂ ਇੰਨੀਆਂ ਬੀੜਾਂ।
ਹਾਂਜੀ।
ਬਾਬਾ ਹਰਦਾਸ ਵਾਲੀ ਸੁਨਹਿਰੀ ਪੋਥੀ, ਦੋ ਗੁਰੂ ਗ੍ਰੰਥ, ਦਸਮ ਗ੍ਰੰਥ ਦੇ ਸਰੂਪ ਪੁਰਾਤਨ, ਦੋ ਜਨਮ ਸਾਖੀਆਂ ਦੇ ਖਰੜੇ, ਇਹ ਸਾਰਾ ਇੱਕ 28 ਕਿ 29 ਹੁਕਮਨਾਮੇ ਗੁਰੂ ਸਾਹਿਬ ਤੇ ਉਹਨਾਂ ਦੀਆਂ ਧਰਮ ਸੁਪਤਨੀਆਂ ਨਾਲ ਸੰਬੰਧਿਤ ਬਾਬਾ ਬੰਦਾ ਸਿੰਘ ਬਹਾਦਰ ਦੇ ਅਸਲ।
ਅੱਛਾ ਜੀ।
ਇਹ ਅਸੀਂ ਇਹਨਾਂ ਨੂੰ 90 ਤੋਂ ਪਹਿਲਾਂ ਦੇ ਚੁੱਕੇ ਹਾਂ। ਉਹਨਾਂ ਇਹ ਵੀ ਦੱਸਿਆ ਇੰਨੀਆਂ ਕਿਸ਼ਤਾਂ 'ਚ ਅਸੀਂ ਤਿੰਨ ਜਾਂ ਜ਼ਿਆਦਾ ਕਿਸ਼ਤਾਂ 'ਚ ਅਸੀਂ ਇਹਨਾਂ ਨੂੰ ਲੁਟਾ ਚੁੱਕੇ ਹਾਂ।
ਵਾਪਸ ਕਰ।
ਜਦੋਂ ਅਸੀਂ ਵਾਪਸ ਕੀਤਾ ਹੈ ਤੇ ਉਦੋਂ ਅਸੀਂ ਇਹਨਾਂ ਨੂੰ ਰਸੀਪਟ ਤੇ ਸਾਈਨ ਲਏ ਨੇ। ਉਹ ਜਿਹੜੇ ਬੰਦਿਆਂ ਦੇ ਸਾਈਨ ਲਏ ਨੇ ਆ ਸਾਡੇ ਕੋਲ ਸਾਹਮਣੇ, ਉਹ ਉਹਨਾਂ ਉਹਦੇ ਵਿੱਚ ਇੱਕ ਤੇ ਮਨਜੀਤ ਸਿੰਘ ਕਲਕੱਤਾ ਤੇ ਇੱਕ ਬੜਾ ਲੰਬਾ ਸਮਾਂ ਉਹ ਸੈਕਟਰੀ ਰਿਹਾ
ਉਹ ਕਿਹੜੇ ਕਿਹੜੇ ਬੰਦੇ ਆ ਜੀ? ਕੁਲਵੰਤ ਸਿੰਘ ਰੰਧਾਵਾ। ਹਾਂਜੀ।
ਤੇ ਇਹ ਪੰਜ ਛੇ ਸਿੱਖ ਹੈਗੇ ਨੇ।
ਹਾਂਜੀ।
ਤੇ ਉਹ ਅਜੇ ਜਿਉਂਦੇ ਨੇ।
ਠੀਕ ਹੈ।
ਮਜ਼ੇ ਦੀ ਗੱਲ, ਮੈਂ ਇਸ ਕਰਕੇ ਰੌਲਾ ਪਾ ਰਿਹਾ ਵੀ ਉਹ ਅਜੇ ਜਿਉਂਦੇ ਨੇ ਤੇ ਉਹਦੀ ਪੜਤਾਲ ਹੋਣੀ ਚਾਹੀਦੀ।
ਹਾਂਜੀ।
ਉਹਨਾਂ ਨੇ ਫਿਰ ਇਹ ਵੀ ਕਿਹਾ ਵੀ ਆਹ ਉਦੋਂ ਦੀਆਂ ਅਖਬਾਰਾਂ ਦੀਆਂ ਕਟਿੰਗਾਂ ਜਦੋਂ ਅਸੀਂ ਸੌਂਪ ਰਹੇ ਸੀਗੇ ਤੇ ਉਦੋਂ ਅਖਬਾਰਾਂ 'ਚ ਜੋ ਕੁਛ ਆਇਆ ਉਹ ਆ ਉਹਨਾਂ ਨੇ ਦਿਖਾਇਆ, ਉਹ ਕੇਸ ਡਿਸਮਿਸ ਹੋ ਗਿਆ। ਉਹਦੇ ਬਾਅਦ ਫਿਰ ਇੱਕ ਸਿੱਖ ਨੇ ਰਿਟ ਪਟੀਸ਼ਨ ਕੀਤੀ ਕਿ ਇਹ ਸਮਾਨ ਗੁਰੂ ਘਰ 'ਚ ਹੈ ਨਹੀਂ ਤੇ ਕਮੇਟੀ ਦੱਸੇ ਕਿੱਥੇ ਗਿਆ। ਫਿਰ ਹਾਈ ਕੋਰਟ ਨੇ ਕਮੇਟੀ ਨੂੰ ਪੁੱਛਿਆ। ਕਮੇਟੀ ਨੂੰ ਬਡੂੰਗਰ ਸਾਹਿਬ, ਗੋਬਿੰਦ ਲੌਂਗੋਵਾਲ ਸਾਹਿਬ, ਬੀਬੀ ਜਗੀਰ ਕੌਰ ਜੀ, ਇਹ ਤਿੰਨੇ ਹੀ ਪ੍ਰਧਾਨ ਕਹਿੰਦੇ ਰਹੇ, ਉਹ ਕੋਰਟ ਦੇ ਵਿੱਚ ਸਾਲ ਬਾਅਦ ਚੇਂਜ ਹੋ ਜਾਂਦੇ ਸੀ। ਤੇ ਜੇ ਕੋਈ ਰਹਿੰਦਾ ਸੀ ਤਾਂ ਉਹ ਕਹਿੰਦੇ ਜੀ ਅਸੀਂ ਬਣਾਈ ਕਮੇਟੀ ਬਣਾਈ, ਉਹ ਲੱਭ ਰਹੀ ਹੈ। ਤੇ ਉਹ ਡੇਟਾਂ ਪਈ ਜਾਂਦੀਆਂ ਉਦੋਂ ਦੀਆਂ।
ਹਾਂਜੀ ਹਾਂਜੀ।
ਉਹਦੇ ਬਾਅਦ ਫਿਰ ਸਾਡੇ ਆ ਪ੍ਰਧਾਨ ਸਾਹਿਬ ਆਏ ਨੇ ਜਿਹੜੇ ਧਾਮੀ ਸਾਹਿਬ, ਇਹਨਾਂ ਨੇ ਟੈਂਟਾ ਹੀ ਨਿਬੇੜਤਾ ਉੱਥੇ ਕਿ ਉਹ ਜੀ ਸਾਡਾ ਇਹ ਸਮਾਨ ਹੈ ਤੇ ਸਾਡੇ ਕੋਲ ਹੀ ਪਿਆ ਹੈ, ਇੱਧਰ ਉੱਧਰ ਪਿਆ ਹੋਊਗਾ ਸੱਜੇ ਖੱਬੇ, ਅਸੀਂ ਆਪੇ ਲੱਭ ਲਾਂਗੇ।
ਅਰਜਿੰਦਰ ਸਿੰਘ ਧਾਮੀ। ਲੱਭ ਲਾਂਗੇ।
ਉਹ ਡਿਸਮਿਸ ਹੋ ਗਈ।
ਠੀਕ ਹੈ।
ਇਹ ਜਿਹੜਾ ਸਮਾਨ ਆ, ਅਸੀਂ ਫਿਰ ਉਹਨਾਂ ਕੋਲ ਪਹੁੰਚ ਕੀਤੀ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਰਾਹੀਂ ਵੀ ਸਾਨੂੰ ਦਿਖਾਓ, ਦਰਸ਼ਨ ਕਰਾਓ ਕਿੱਥੇ ਹੈ, ਸੱਜੇ ਖੱਬੇ ਕਿੱਥੇ ਪਿਆ। ਤੋਂ ਅਜੇ ਤੱਕ ਨਹੀਂ ਕਰਾਇਆ ਇਹਨਾਂ।
ਜੀ।
ਮੈਂ ਜਿੰਨਾ ਪ੍ਰਚਾਰ ਕੀਤਾ, ਜਿੰਨੀ ਥਾਵਾਂ ਤੇ ਬੋਲਿਆ, ਇਹਨਾਂ ਨੇ ਇੱਕ ਵਾਰੀ ਵੀ ਅੱਗੋਂ ਪ੍ਰੈਸ ਕਾਨਫਰੰਸ ਰਾਹੀਂ, ਜਾਂ ਮੈਂ ਇਹ ਵੀ ਕਹਿੰਦਾ ਰਿਹਾ ਵੀ ਤੁਸੀਂ ਪ੍ਰੈਸ ਕਾਨਫਰੰਸ ਕਰਕੇ ਸਾਡਾ ਸਾਹਮਣਾ ਕਰੋ, ਸਾਨੂੰ ਜਵਾਬ ਦਿਓ, ਸੰਗਤ ਨੂੰ ਤਸੱਲੀ ਹੋਵੇ। ਫਿਰ ਮੈਂ ਇਹ ਪੰਜ ਗ੍ਰੰਥੀਆਂ ਨੂੰ, ਪੰਜ ਸਿੰਘ ਸਾਹਿਬਾਨ ਜਿਨ੍ਹਾਂ ਨੂੰ ਅਸੀਂ ਕਿ ਇਹਨਾਂ ਨੂੰ ਵੀ ਬੜਾ ਮੈਂ ਰੌਲਾ ਪਾ ਕੇ ਕਿਹਾ ਕਿ ਤੁਸੀਂ ਸੀਟ ਤੇ ਬੈਠੇ ਹੋ, ਤੁਸੀਂ ਹੁਕਮ ਦਿਓ ਇਹਨਾਂ ਨੂੰ ਕਿ ਸਾਨੂੰ ਖਜ਼ਾਨਾ ਦੱਸਣ ਕਿੱਥੇ ਹੈ, ਕਿਉਂਕਿ ਇਹ ਸਾਡੀ ਰੂਹ ਆ, ਇਹ ਅਕਾਲ ਪੁਰਖ ਸੱਚੇ ਵਾਹਿਗੁਰੂ ਦੀ ਬਾਣੀ ਹੈ।
ਰੂਹ ਹੈ। ਠੀਕ।
ਇਹਦੇ ਲਈ ਗੁਰੂ ਰਾਮਦਾਸ ਜੀ ਨੇ ਗਵਾਹੀ ਦਿੱਤੀ ਹੈ ਕਿ ਇਹ ਅਕਾਲ ਪੁਰਖ ਸੱਚੇ ਵਾਹਿਗੁਰੂ ਦੀ ਬਾਣੀ ਹੈ।
ਹਾਂਜੀ।
ਇਹਨੂੰ ਸੱਤ ਸੱਤ ਕਰਕੇ ਜਾਣੋ।
ਹਾਂਜੀ।
ਇਹ ਸਤਿਗੁਰੂ ਦੀ ਬਾਣੀ ਸੱਤ ਸੱਤ ਕਰ ਜਾਣੋ ਸਿੱਖੋ, ਹਰ ਕਰਤਾ ਆਪ ਮੂੰਹੋਂ ਕਢਾਏ। ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਇਹ ਗੁਰੂ ਅਮਰਦਾਸ ਜੀ ਦੇ ਸ਼ਬਦ ਨੇ।
ਹਾਂਜੀ ਹਾਂਜੀ।
ਤੋ ਇਹ ਬਾਣੀ ਦੇ ਵਿੱਚ ਇੱਕ ਸ਼ਬਦ ਵੀ, ਇੱਕ ਅੱਖਰ ਵੀ ਜਦੋਂ ਮਿਲਾਵਟ ਹੋ ਜਾਏ, ਇਹ ਇੰਨੀ ਤਰਤੀਬ ਨਾਲ ਗੁਰੂ ਰਾਮਦਾਸ, ਗੁਰੂ ਅਰਜਨ ਦੇਵ ਜੀ ਨੇ ਸੰਪਾਦਨ ਕੀਤੀ ਆ ਕਿ ਇੱਕ ਇੱਕ ਲਾਈਨ ਦੇ ਅੱਗੇ ਇੱਕ ਇੱਕ ਜੋੜ ਜਿਹੜਾ ਜਮ੍ਹਾਂ ਦਾ, ਇਹ ਇੱਕ ਅੰਕ, ਦੂਸਰੀ ਤੁਕ ਦਾ ਦੂਸਰਾ ਅੰਕ, ਤੀਸਰੀ ਤੁਕ ਦਾ ਤੀਸਰਾ ਅੰਕ, ਜਿਸ ਤਰ੍ਹਾਂ ਤਿੰਨ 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 ਲਾਈਨਾਂ ਦੀ ਬਾਣੀ ਭਗਤ ਰਵਿਦਾਸ, ਭਗਤ ਕਬੀਰ ਜੀ ਦੀ ਆਈ ਤੇ ਉੱਪਰ ਸਿਰਲੇਖ ਆ ਗਿਆ ਬਾਣੀ ਭਗਤ ਕਬੀਰ ਜੀ ਕੀ ਨਾਲ ਰਲਾਏ ਲਿਖਿਆ ਮਹਿਲਾ ਪੰਜਵਾਂ।
ਹਾਂਜੀ ਹਾਂਜੀ ਮਤਲਬ
ਤੇ ਰਲਾਇਆ ਕੀ ਆ, ਉਹ ਅਗਲੇ ਦੋ ਤੁਕਾਂ ਦੇ ਅੱਗੇ ਜਿੱਥੇ ਤਿੰਨ ਸ਼ਬਦ ਆਉਂਦਾ, ਉਹ ਤੋਂ ਬਾਅਦ ਸ਼ਬਦ ਇੱਕ ਆ ਕੇ ਫਿਰ ਚਾਰ ਆਇਆ, ਫਿਰ ਅਗਲੀ ਤੁਕ ਦੇ ਅੱਗੇ ਅੰਕ 2 ਆ ਕੇ ਫਿਰ ਅੱਗੇ 5 ਆਇਆ। ਮਤਲਬ ਉੱਥੋਂ ਪਤਾ ਲੱਗਦਾ ਵੀ ਗੁਰੂ ਅਰਜਨ ਦੇਵ ਜੀ ਦੀਆਂ ਦੋ ਲਾਈਨਾਂ ਨੇ ਥੱਲੇ ਵਾਲੀਆਂ ਤੇ ਉੱਪਰ ਵਾਲੀਆਂ ਜਿਹੜੀਆਂ ਉਹ ਇਹ ਤਰ੍ਹਾਂ ਜਿਹੜਾ ਕੁੱਲ ਜੋੜ ਆ ਉਹ ਇਹ ਲਿਖਾਰੀ ਨੇ ਦਿੱਤਾ ਕੁੱਲ ਜੋੜ ਇਹਨਾਂ ਸ਼ਬਦਾਂ ਦਾ।
ਹਾਂਜੀ
ਇਹਦੇ ਵਿੱਚ ਤਰਤੀਬ ਇਹੋ ਜਿਹੀ ਹੈ ਕਿ ਮਿਲਾਵਟ ਨਹੀਂ ਹੋ ਸਕਦੀ।
ਨਹੀਂ ਹੋ ਸਕਦੀ।
ਇਸ ਕਰਕੇ ਅਸੀਂ ਜਿਹੜਾ ਇੱਕ ਇੱਕ ਸ਼ਬਦ ਆ ਸਾਡੇ ਲਈ ਬੜਾ ਕੀਮਤੀ ਆ। ਤੇ ਅਸੀਂ ਕੋਸ਼ਿਸ਼ ਕੀਤੀ ਜਦੋਂ ਉੱਥੇ ਅਕਾਲ ਤਖਤ ਦੇ ਵਿੱਚ ਵੀ ਇਹ ਗੁਰੂ ਗ੍ਰੰਥ ਸਾਹਿਬ ਭਵਨ ਦੇ ਵਿੱਚ ਇਹਦੀ ਸੁਧਾਈ ਨਾਲ ਛਪਾਈ ਹੋਵੇ, ਜਿਹੜੀਆਂ ਗਲਤੀਆਂ ਨੇ ਨਿਕਲ ਜਾਣ, ਤੇ ਗਲਤੀਆਂ ਦਾ ਹੱਲ ਜਿਹੜਾ ਉਹ ਪੁਰਾਤਨ ਗ੍ਰੰਥ ਨੇ।
ਪੁਰਾਤਨ ਗ੍ਰੰਥ।
ਪੁਰਾਤਨ ਗ੍ਰੰਥਾਂ ਤੋਂ ਅਸੀਂ ਹੁਣ ਇੰਨੇ ਵਿਦਵਾਨ ਤੇ ਹੈ ਨਹੀਂ, ਇੱਕ ਦਸਮ ਪਾਤਸ਼ਾਹ ਸੀਗੇ ਜਿਹੜੇ ਦਮਦਮਾ ਦੇ ਮੁਕਾਬਲੇ ਆਤਮਿਕ ਸ਼ਕਤੀ ਨਾਲ ਗੁਰੂ ਗ੍ਰੰਥ ਸਾਹਿਬ ਲਿਖਾ ਕੇ ਭਾਈ ਮਨੀ ਸਿੰਘ ਜੀ ਤੋਂ ਸਾਨੂੰ ਦੇ ਗਏ।
ਦੇ ਗਏ।
ਅੱਜ ਅਸੀਂ ਨਹੀਂ ਕਹਿ ਸਕਦੇ ਕਿ ਇਹੀ ਸ਼ਬਦ ਇਹ ਉਹ ਅਸਲੀ ਹੈ। ਇਹ ਪੁਰਾਤਨ ਬੀੜਾਂ ਜਿਹੜੀਆਂ ਗੁਰੂ ਕਾਲ ਤੋਂ ਸਿੱਖ ਲਿਖਦੇ ਆ ਰਹੇ, ਕਲਮਾਂ ਘੜ ਘੜ ਕੇ ਸਿਆਹੀਆਂ ਬਣਾ, ਕਿਸੇ ਵੀ ਪੁਰਾਤਨ ਗ੍ਰੰਥ ਨੂੰ ਦੇਖ ਲਓ, ਉਹਦੇ ਪਿੱਛੇ ਸਿਆਹੀ ਬਣਾਉਣ ਦੀ ਵਿਧੀ ਲਿਖੀ ਹੋਈ ਹੈ ਵੀ ਚੰਗੀ ਸਿਆਹੀ ਬਣਾਉਣ ਲਈ ਆਹ ਵਿਧੀ ਹੈ।
ਵਿਧੀ ਲਿਖੀ। ਇਹ ਵਿਧੀ।
ਤੇ ਇਹ ਪੁਰਾਤਨ ਸਿੱਖਾਂ ਨੇ ਸਾਨੂੰ ਗੁਰਮੁਖੀ ਜਿਹੜੀ ਆ ਗੁਰੂ ਮਹਾਰਾਜ ਦੇ ਮੁਖਾਰਬਿੰਦ ਚੋਂ ਨਿਕਲੀ ਅੱਖਰ ਹੈ ਜਿਹੜੀ, ਤੇ ਇੱਕ ਲਿਪੀ ਆ ਉਹ ਸਾਨੂੰ ਦਿੱਤੀ ਆ, ਤੇ ਅਸੀਂ ਉਹਨੂੰ ਰੋਲ ਕੇ ਰੱਖ ਦਿੱਤਾ। ਇੱਕ 328 ਸਰੂਪ ਨਿਕਲ ਰਹੇ ਨੇ ਗੁਰੂ ਗ੍ਰੰਥ ਸਾਹਿਬ ਭਵਨ ਚੋਂ, ਉਹਨਾਂ ਦਾ ਅੱਜ ਤੱਕ ਨਹੀਂ ਪਤਾ ਕਿੱਥੇ ਗਏ।
ਹਾਂ, ਕਿੱਥੇ ਗਏ?
ਤੇ ਇਹ ਜਿਹੜਾ ਪੁਰਾਤਨ ਖਜ਼ਾਨਾ ਆ, ਇਹ ਅਜੇ ਤੱਕ ਪ੍ਰਬੰਧਕ ਕਮੇਟੀ ਜਾਂ ਉਹਦੇ ਸਕੱਤਰ ਨਹੀਂ ਦੱਸ ਰਹੇ। ਇਹ ਬਿਲਕੁਲ ਠੀਕ ਆ ਕਿ ਉਹ ਖਜ਼ਾਨਾ ਵਾਪਸ ਆਇਆ।
ਕਿਹੜੇ ਸੰਨ ਚ ਆਇਆ ਜੀ ਇਹ?
ਇਹ 90 ਤੋਂ ਪਹਿਲਾਂ ਪਹਿਲਾਂ ਆ ਗਿਆ ਜਾਂ ਕੁਛ ਉਹ ਤੋਂ ਬਾਅਦ 'ਚ ਵੀ ਆਇਆ ਹੋਊ, ਪਰ ਕਿਸ਼ਤਾਂ ਨਾਲ ਭੇਜਿਆ ਉਹਨਾਂ ਨੇ।
ਅੱਛਾ, ਹਾਂ ਠੀਕ ਹੈ।
ਤੇ ਉਹਦੇ ਵਿੱਚ ਅੰਦਰਾਜ ਦਰਜ ਨੇ, ਰੈਫਰੈਂਸ ਲਾਇਬ੍ਰੇਰੀ ਦੇ ਵਿੱਚ ਅੰਦਰਾਜ ਦਰਜ ਨੇ ਕਿ ਇੰਨਾ ਸਮਾਨ ਦਿੱਲੀ ਤੋਂ ਇਸ ਰੂਪ 'ਚ ਆਇਆ, ਉਹਦੀ ਐਂਟਰੀ ਹੈ, ਐਂਟਰ ਹੋਇਆ।
ਹਾਂ, ਉਹਨਾਂ ਦੇ ਰਿਕਾਰਡ 'ਚ ਐਂਟਰ ਹੋਇਆ ਹੋਇਆ।
ਫਿਰ ਅਲਮਾਰੀਆਂ ਜਿਹੜੀਆਂ ਉਹਦੇ ਉੱਤੇ ਲਿਖਿਆ ਮਿਲਦਾ ਕਿ ਦਿੱਲੀ ਤੋਂ ਰਿਟਰਨ ਸਮਾਨ ਇਸ ਅਲਮਾਰੀ 'ਚ, ਉਹ ਅੱਜ ਅਲਮਾਰੀਆਂ ਖਾਲੀ ਨੇ।
ਹਾਂਜੀ ਹਾਂਜੀ। ਐਸ ਸਾਰੀਆਂ ਖਾਲੀ।
ਹੁਣ ਸਮਾਨ ਵੀ ਇਹ ਨਹੀਂਗਾ ਕਿ ਕੋਈ ਕੱਛ 'ਚ ਮਾਰ ਕੇ ਲੈ ਜਾਵੇ, ਸਮਾਨ ਵੀ ਇੰਨਾ ਜ਼ਿਆਦਾ ਆ ਕਿ ਟਰੱਕ ਤੇ ਜਾ ਸਕਦਾ।
ਠੀਕ ਹੈ,
ਉਹ ਜੇ ਦਿੱਲੀ ਸਰਕਾਰ ਨੂੰ 2 ਜਾਂ 4 ਜਾਂ 5 ਕਿਸ਼ਤਾਂ ਦੇ ਕਰਨੀਆਂ ਪਈਆਂ ਤੇ ਇਥੋਂ ਕਿਹੜਾ ਚੋਰੀ ਕਰਕੇ ਇੱਕ ਵਾਰੀ ਲੈ ਗਿਆ ਉਹ।
ਬਿਲਕੁਲ।
ਪਰ ਮੈਂ ਹੈਰਾਨ ਆ ਕਿ ਪ੍ਰਬੰਧਕ ਕਮੇਟੀ ਦਾ ਪਤਾ ਨਹੀਂ ਕੀ ਮਕਸਦ ਆ ਜਾਂ ਕੀ ਇਹਨਾਂ ਦੀ ਮਨਸ਼ਾ ਆ, ਇਹ ਕਿਉਂ ਸਾਡੀ ਕੌਮ ਦਾ ਜਿਹੜਾ ਉਹ ਬੇੜਾ ਗਰਕ ਕਰਨ ਤੇ ਤੁਲੇ ਹੋਏ, ਇਹਦਾ ਜਵਾਬ ਕਿਉਂ ਨਹੀਂ ਦੇ ਰਹੇ?
ਨਹੀਂ ਦੇ ਰਹੇ।
ਹਾਂਜੀ, ਇਹ ਦੇਖੋ, ਪੈਸਾ ਤੁਸੀਂ ਸੁੱਟ ਦਿਓਗੇ, ਹੋਰ ਸਿੱਖ ਕੁਰਬਾਨ ਕਰ ਦੇਣਗੇ, ਘਰ ਵੇਚ ਕੇ ਦੇ ਦੇਣਗੇ ਗੁਰੂ ਘਰ ਨੂੰ ਜੇ ਲੋੜ ਪਈ ਤੇ, ਪਰ ਆਹ ਸਾਡਾ ਸਰਮਾਇਆ ਨਹੀਂ ਮਿਲਣਾ।
ਇਹ ਸਰਮਾਇਆ, ਇਹ ਜਿਹੜੀਆਂ ਪੁਰਾਤਨ ਬੀੜਾਂ ਤੇ ਸਾਰਾ ਇਤਿਹਾਸ ਹੈ, ਇਹਦਾ ਕੋਈ ਜਿਹੜੀ ਇਹਨਾਂ ਨੇ ਲਾਇਬ੍ਰੇਰੀ ਬਣਾਈ ਸੀ ਜਾਂ ਕੋਈ ਹੋਰ ਜਿਹੜੀਆਂ ਦੁਨੀਆ ਦੀਆਂ ਸਿੱਖ ਰੈਫਰੈਂਸ ਲਾਇਬ੍ਰੇਰੀਆਂ, ਕੁਝ ਹੋਰ ਥਾਵਾਂ ਤੇ ਇਹਨਾਂ ਦਾ ਐਂਟਰੀਆਂ ਦਰਜ ਹਨ ਵੀ ਇੱਥੇ ਕੀ ਕੀ ਪਿਆ, ਕੋਈ ਵਿਦਵਾਨ ਆਏ ਹੋਣ ਯੂਨੀਵਰਸਿਟੀਆਂ
ਦੇਖੋ, ਜਿਹੜੇ ਸਾਡੇ ਪ੍ਰਬੰਧਕ ਕਮੇਟੀ ਦੇ ਕਿਲ੍ਹੇ ਦੇ ਵਿੱਚ ਅਦਾਰੇ ਨੇ, ਉਹ ਹੀ ਤਿੰਨ ਚਾਰ ਨੇ, ਤੋਸ਼ਾਖਾਨਾ, ਸਿੱਖ ਰੈਫਰੈਂਸ ਲਾਇਬ੍ਰੇਰੀ, ਗੁਰੂ ਰਾਮਦਾਸ ਰੈਫਰੈਂਸ ਲਾਇਬ੍ਰੇਰੀ, ਇੱਕ ਹੋਰ ਆ ਜਿਹਦੇ ਵਿੱਚ ਪੁਰਾਤਨ ਸਮਾਨ ਆ। ਪਰ ਸਾਨੂੰ ਉਹਨਾਂ ਦਾ ਇਹ ਕਿਸੇ ਵੀ ਇੱਕ ਥਾਂ ਤੇ ਉਹਨਾਂ ਦੀ ਲਿਸਟ ਨਹੀਂ ਮਿਲਦੀ ਵੀ ਇੰਨਾ ਸਮਾਨ ਇੱਥੇ ਇਸ ਅਦਾਰੇ 'ਚ ਹੈ, ਇੰਨਾ ਸਮਾਨ ਇਸ ਬਾਰੇ, ਇੰਨਾ ਜਾਂ ਸਾਰਾ ਟੋਟਲ ਇੰਨਾ ਆ, ਕਿਤੇ ਵੀ ਨਹੀਂ ਮਿਲਦਾ।
ਨਹੀਂ ਮਿਲਦਾ।
ਵੀ ਅਸੀਂ ਇੱਥੇ ਗੁਰੂ ਗ੍ਰੰਥ ਸਾਹਿਬ ਅੱਗੇ ਜਿਹੜਾ ਮੱਥਾ ਟਿਕਾਈ ਆਉਂਦਾ, ਉਹਨੂੰ ਗਿਣਨ ਲਈ ਹੀ ਬੈਠੇ ਹੋਏ ਆ। ਸਾਡਾ ਹੋਰ ਕੋਈ ਧੰਦਾ ਨਹੀਂ।
ਇਹ ਦੱਸੋ ਵੀ ਤੁਸੀਂ ਉੱਥੇ ਜਥੇਦਾਰ ਸਾਹਿਬਾਨ ਵੀ ਰਹੇ ਹੋ, ਤੁਸੀਂ ਵੈਸੇ ਵੀ ਇਹਨਾਂ ਪੰਥ ਦੀ ਸੇਵਾ ਕਰ ਰਹੇ ਹੋ, ਇਹ ਕਿੱਥੇ ਜਾ ਸਕਦਾ ਹੈ ਸਾਰਾ ਸਮਾਨ? ਕੌਣ ਅੰਦਰੋਂ ਸਮਾਨ ਕੱਢ ਕੇ ਲੈ ਜਾਣਾ ਤੇ ਬੜੀ ਛੋਟੀ ਜਿਹੀ ਗੱਲ ਨਹੀਂ ਨਾ।
ਦੇਖੋ, ਇੱਕ ਇਹ ਮੈਂ ਹੁਣ ਕਿਸੇ ਤੇ ਆਰੋਪ ਵੀ ਨਹੀਂ ਲਾਉਣਾ ਚਾਹੁੰਦਾ, ਪਰ ਇਹ ਬੜੀ ਜ਼ਿੰਮੇਵਾਰੀ ਦੇ ਨਾਲ ਸਾਨੂੰ ਪ੍ਰਬੰਧਕ ਕਮੇਟੀ ਨੂੰ, ਇਹ ਜਿਹੜੇ ਪੰਜ ਸਿੰਘ ਸਾਹਿਬਾਨ ਅਖਵਾਉਂਦੇ ਨੇ, ਇਹ ਗੁਰੂ ਘਰ ਦੀਆਂ ਸਹੂਲਤਾਂ ਲੈ ਰਹੇ ਨੇ, ਸੱਤ ਸੱਤ ਗੱਡੀਆਂ ਤੇ ਹੂਟਰ ਮਾਰਦੇ ਚੜ੍ਹੇ ਫਿਰਦੇ ਨੇ। ਇਹ ਕੰਮ ਕੀ ਆਫਟਰ ਆਲ ਇਹਨਾਂ ਦਾ? ਇਹ ਇਸ ਕੰਮ ਨੂੰ ਸੰਭਾਲ ਨਹੀਂ ਸਕਦੇ? ਇਹ ਪ੍ਰਬੰਧਕ ਕਮੇਟੀ ਨੂੰ ਪੁੱਛ ਨਹੀਂ ਸਕਦੇ ਵੀ ਇਹ ਸਮਾਨ ਕਿੱਥੇ ਗਿਆ? ਜੇ ਰਣਜੀਤ ਸਿੰਘ ਗਲਤ ਰੌਲਾ ਪਾਉਂਦਾ, ਉਹਨੂੰ ਤਲਬ ਕਰ ਲੈਣ, ਕੇਸ ਕਰ ਲੈਣ ਉਹ ਤੇ।
ਠੀਕ ਹੈ।
ਪਰ ਤੁਸੀਂ ਐਡਾ ਵੱਡਾ ਇਲਜ਼ਾਮ ਆ ਵੀ ਤੁਸੀਂ ਉਹਦਾ ਜਵਾਬ ਕਿਉਂ ਨਹੀਂ ਦੇ ਰਹੇ?
ਕਿਉਂ ਨਹੀਂ ਦਿੰਦੇ? ਹਾਂ, ਕੌਮ ਪੁੱਛਦੀ ਹੈ।
ਕੌਮ ਪੁੱਛਦੀ ਹੈ। ਦੇਖੋ, ਅਸੀਂ ਸਰਦਾਰ ਸਾਹਿਬ, ਸਾਡੀ ਉਮਰ ਹੁਣ ਨਿਭ ਗਈ ਹੈ।
ਠੀਕ ਹੈ।
ਅਸੀਂ ਜਿਸ ਪੜਾਅ ਤੇ ਪਹੁੰਚ ਗਏ ਹਾਂ, ਪਤਾ ਨਹੀਂ ਪਰਮਾਤਮਾ ਅਗਲਾ ਸਾਹ ਆਵੇ ਕਿ ਨਾ ਆਵੇ ਰਾਮ।
ਠੀਕ ਹੈ।
ਅਗਲੇ ਸਾਹ ਦਾ ਨਹੀਂ ਪਤਾ। ਹਾਂਜੀ। ਪਰ ਸਾਡੇ ਬਾਅਦ ਦੇ ਵਿੱਚ ਸਾਡੀ ਵੀ ਹਾਜ਼ਰੀ ਲੱਗਣੀ ਹੈ ਕਿ ਇਹ ਕੀ ਕਰਦਾ ਸੀ।
ਠੀਕ ਹੈ।
ਇਹਨੇ ਕਿਉਂ ਨਹੀਂ ਪੁੱਛਿਆ?
ਠੀਕ ਹੈ।
ਤੋ ਇਹ ਜਿਹੜੀਆਂ ਸਾਡੀਆਂ ਜ਼ਿੰਮੇਵਾਰੀਆਂ ਅਸੀਂ ਨਿਭਾ ਰਹੇ ਹਾਂ, ਪਰ ਪ੍ਰਬੰਧਕ ਕਮੇਟੀ ਜਿਹੜੀ ਇੱਕ ਸਰਕਾਰ ਆ ਸਾਡੀ, ਜਿਹਦੇ 35 ਕਿ 36 ਤੇ ਸਕੱਤਰ ਹੀ ਨੇ।
ਹਾਂਜੀ, ਹਾਂਜੀ।
ਤੇ ਲੱਖ ਲੱਖ ਰੁਪਏ ਤੋਂ ਘੱਟ ਤਨਖਾਹ ਨਹੀਂ ਕਿਸੇ ਦੀ। ਇਨੋਵਾ ਗੱਡੀਆਂ ਤੇ ਚੜ੍ਹੇ ਫਿਰਦੇ ਆ। ਉਹਨਾਂ ਨੂੰ ਲਾਂਗਰੀ ਮਿਲਿਆ, ਸੇਵਾਦਾਰ ਮਿਲਿਆ, ਮਕਾਨ ਮਿਲਿਆ। ਫਿਰ 480 ਗੁਰਦੁਆਰੇ ਨੇ, ਸਾਰਿਆਂ ਦੇ ਵਿੱਚ ਇੱਕ ਮੈਨੇਜਰ ਆ, 80,000 ਤੋਂ ਘੱਟ ਕਿਸੇ ਦੀ ਤਨਖਾਹ ਨਹੀਂ, ਇੱਕ ਇੱਕ ਮੈਨੇਜਰ ਦੀ। ਗੱਡੀਆਂ ਉਹਨਾਂ ਦੇ ਕੋਲ ਨੇ।
ਠੀਕ।
ਇਹ ਕਾਹਦੇ ਲਈ ਨੇ?
ਕਾਹਦੇ ਲਈ?
ਸਟਾਫ ਬੜਾ ਵੱਡਾ, ਤੋ ਤੁਸੀਂ ਮੇਰਾ ਜਿਹੜਾ ਰੋਣਾ ਹੈ ਜਾਂ ਮੇਰਾ ਜਿਹੜਾ ਦਰਦ ਹੈ, ਇਹੀ ਆ ਕਿ ਇੱਕ ਗੁਰੂ ਮਹਾਰਾਜ ਜੀ ਨੇ ਸਾਨੂੰ ਆਪਣਾ ਸਰਬੰਸ ਵਾਰ ਕੇ ਇੱਕ ਨਿਜ਼ਾਮ ਦਿੱਤਾ, ਇੱਕ ਸੋਚ ਦਿੱਤੀ ਆ, ਉਹਦੇ ਸਿਧਾਂਤ ਦਿੱਤੇ ਨੇ, ਉਹ ਅੱਜ ਸੁਰੱਖਿਅਤ ਨਹੀਂ।
ਨਹੀਂ ਸੁਰੱਖਿਅਤ।
ਜੇ ਸੁਰੱਖਿਅਤ ਹੁੰਦੇ, ਅੱਜ ਤੁਸੀਂ ਦੇਖੋ ਅਕਾਲ ਤਖਤ ਦੀ ਕੀ ਥਾਂ ਹੈ, ਅਕਾਲ ਤਖਤ ਤੇ ਬੈਠੇ ਪੰਜ ਸਿੰਘਾਂ ਦੀ ਕੀ ਥਾਂ ਹੈ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਕਿਹਾ ਸੀ ਗੁਰੂ ਖਾਲਸਾ, ਗੁਰੂ ਖਾਲਸਾ ਨਾਮ ਧਰਾਇਆ।
ਗੁਰੂ ਖਾਲਸਾ,
ਉਹ ਗੁਰੂ ਦਸਮ ਪਾਤਸ਼ਾਹ ਜਿਨ੍ਹਾਂ ਨੇ ਪੰਜਾਂ ਨੂੰ ਕਿਹਾ, ਤੁਮ ਮੇਰੇ ਮੈਂ ਤੁਮਰਾ ਹੁਆ, ਤੁਮਰਾ ਹਮਰਾ ਗੁਰੂ ਨਾ ਦੂਆ। ਤੋ ਉਹ ਪੰਜ ਸਿੰਘ ਅੱਜ ਬੇਬਸ ਹੋਏ ਨਜ਼ਰ ਆਉਂਦੇ ਨੇ।
ਬੇਬਸ ਹੋਏ।
ਇੱਕ ਨੂੰ ਉਹਨਾਂ ਨੇ ਕਹਿਤਾ ਜੀ ਇਹਨੂੰ ਸਸਪੈਂਡ ਕੀਤਾ ਜਾਂਦਾ ਹੈ, ਬਾਕੀ ਦੇ ਚਾਰ ਕੁਛ ਨਹੀਂ ਕਰ ਪਾ ਰਹੇ। ਬਾਕੀ ਦੇ ਚੌਂ ਨੂੰ ਇਹ ਪਤਾ ਨਹੀਂ ਮਰਿਆਦਾ ਕੀ ਹੈ ਸਾਡੀ, ਅਸੀਂ ਇਹਦੀ ਕੀ ਸਪੋਰਟ ਕਰ ਸਕਦੇ ਹਾਂ।
ਮਰਿਆਦਾ ਕੀ।
ਪਰ ਜਿਹਦੇ ਖਿਲਾਫ ਵੀ ਉਹ ਕਾਰਵਾਈ ਹੋਈ ਆ, ਉਹਦਾ ਉਹ ਸਾਲ ਪਹਿਲਾਂ ਇਹਨਾਂ ਦੇ ਸੋਹਲੇ ਗਾਉਂਦਾ ਸੀ। ਉਹ ਸਟੇਜ ਤੋਂ ਸਾਂਦੇ ਵਰਗਿਆਂ ਨੂੰ ਕਹਿੰਦਾ ਸੀਗਾ ਵੀ ਜੇ ਕਿਸੇ ਦੁੱਕੀ ਤਿੱਕੀ ਨੇ ਮੂੰਹ ਕੀਤਾ ਕਮੇਟੀ ਵੱਲ ਤੇ ਡਾਂਗਾਂ ਲੈ ਕੇ ਆ ਜਾਓ ਜੇ, ਸਿੱਖਾਂ ਨੂੰ ਐ ਸੱਦਾ ਦਿੰਦਾ ਸੀ। ਅੱਜ ਉਹਦੀ ਸੁਰ ਵੱਖਰੀ ਹੈ। ਤੋ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਜਿਹੜਾ ਖਾਲਸਾ ਧਰਮ ਆ, ਗੁਰੂ ਨਾਨਕ ਦੀ ਸੋਚ ਆ, ਇਹ ਪਵਿੱਤਰ ਅਕਾਲ ਪੁਰਖ ਸੱਚੇ ਵਾਹਿਗੁਰੂ ਨੂੰ ਸਮਰਪਿਤ ਸੋਚ ਆ ਤੇ ਗੁਰੂ ਸਾਹਿਬ ਨੇ ਸਭ ਕੁਝ ਉਹਦੇ ਸਮਰਪਿਤ ਕੀਤਾ ਤੇ ਉਹ ਬਣੀ ਰਹਿਣੀ ਚਾਹੀਦੀ ਹੈ। ਉਹਦਾ ਡਰ ਹੋਊਗਾ ਤੇ ਗ੍ਰੰਥ ਵੀ ਨਹੀਂ ਜਾ ਸਕਦੇ ਕਿਤੇ। ਅੱਜ ਵੀ ਮੈਂ ਕਹਿੰਦਾ ਜੇ ਅਕਾਲ ਤਖਤ ਸੁਤੰਤਰ ਹੋਊਗਾ, ਉਹਦਾ ਨਿਜ਼ਾਮ, ਪ੍ਰਣਾਲੀ ਉਹਦੀ, ਉਹਦਾ ਸਿਧਾਂਤ, ਉਹਦਾ ਕਨਸੈਪਟ ਮੀਰੀ ਪੀਰੀ ਦਾ ਸੁਤੰਤਰ ਹੋਊਗਾ, ਪੰਥ ਤੇ ਗ੍ਰੰਥ ਦਾ ਸਿਧਾਂਤ ਸੁਤੰਤਰ ਹੋਊਗਾ, ਅਕਾਲ ਤਖਤ ਸੁਸ਼ੋਭਿਤ ਹੋਊਗਾ, ਸਾਡੇ ਗ੍ਰੰਥ ਅੱਜ ਵੀ ਮਿਲ ਸਕਦੇ ਆ।
ਤੁਸੀਂ ਕਦੀ ਇਹ ਵੀ ਸੋਚਦੇ ਹੋਣੇ ਹੋ ਵੀ ਇੰਨੀ ਟਾਸਕ ਫੋਰਸ ਰੱਖੀ ਹੈ ਇਹਨਾਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਉਹ ਜਦੋਂ ਝਗੜੇ ਹੁੰਦੇ ਨੇ ਤੇ ਡਾਂਗਾਂ ਕਿਰਪਾਨਾਂ ਵੀ ਲੈ ਕੇ ਆ ਜਾਂਦੇ, ਤਾਂ ਉਹ ਟਾਸਕ ਫੋਰਸ ਦਿਨ ਰਾਤ ਕਰਦੀ ਹੈ ਸਿਕਿਉਰਿਟੀ, ਤੋ ਇਹ ਫਿਰ ਅੰਦਰੋਂ ਕੱਢ ਕੇ ਕੌਣ ਲੈ ਗਿਆ?
ਹਾਂਜੀ ਹਾਂਜੀ, ਹਾਂਜੀ ਹਾਂ, ਹਾਂ, ਲੈ ਕੇ ਆ ਜਾਂਦੇ। ਹਾਂਜੀ, ਮੈਂ ਉਹ ਹੀ ਸਾਡੀ ਸਮਝ 'ਚ ਨਹੀਂ ਆ ਰਿਹਾ। ਮੈਂ ਸਰਦਾਰ ਸਾਹਿਬ 4-5 ਘੰਟੇ ਬਾਹਰ ਧਰਨਾ ਦੇ ਕੇ ਆਇਆ ਘੰਟਾ ਘਰ ਦੇ, ਤੇ ਮੈਂ ਉੱਥੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀਆਂ ਕਰਦਾ ਆਇਆ ਵੀ ਤੁਸੀਂ ਸਿੰਘ ਸਾਹਿਬ ਹੋ ਜਾਂ ਪ੍ਰਧਾਨ ਹੋ, ਅਸੀਂ ਤੁਹਾਡੀ ਇੱਜ਼ਤ ਕਰਾਂਗੇ, ਤੁਸੀਂ ਸੰਗਤ ਨੂੰ ਆ ਕੇ ਦੱਸੋ ਇਹ ਸਮਾਨ ਕਿੱਥੇ ਗਿਆ, ਇਹ 328 ਸਰੂਪ ਕਿਸ ਆਈਡੀ ਤੇ ਗਏ, ਇਹ ਗੁਰੂ ਗ੍ਰੰਥ ਸਾਹਿਬ ਭਵਨ ਦੇ ਵਿੱਚ ਇੰਨੀ ਬੇਅਦਬੀ ਕਿਉਂ ਹੋ ਰਹੀ ਆ ਮਹਾਰਾਜ ਦੇ ਅੰਗਾਂ ਦੀ?
ਅੱਛਾ ਜੀ, ਕਿੱਥੇ ਗਿਆ? ਠੀਕ।
ਤੇ ਕਿਸੇ ਨੇ ਆ ਕੇ ਜਵਾਬ ਨਹੀਂ ਦਿੱਤਾ। ਅਸੀਂ 5-6 ਘੰਟੇ ਲਗਭਗ ਉੱਥੇ ਬੋਲ ਕੇ ਆਏ, ਪਰ ਕੋਈ ਜਵਾਬ ਹੀ ਨਹੀਂ ਦਿੰਦੇ।
ਸੋ ਨਹੀਂ,
ਅਸੀਂ ਇਹ ਕਹਿੰਦੇ ਹਾਂ ਕਿ ਚਲੋ ਅਸੀਂ ਹੋ ਸਕਦਾ ਤੁਸੀਂ ਸੰਗਤ ਸਾਨੂੰ ਗਲਤ ਸਮਝਦੀ ਹੋਵੇ, ਡਿਬੇਟ ਕਰੋ।
ਠੀਕ
ਤੁਹਾਡੇ ਕੋਲ PTC ਤੁਹਾਡਾ ਆਪਣਾ ਚੈਨਲ ਆ, ਤੁਸੀਂ ਉਹਨੂੰ ਬੁਲਾਓ, ਦੂਸਰੀ ਚੈਨਲਾਂ ਨੂੰ ਬੁਲਾਓ, ਸਾਨੂੰ ਬੁਲਾਓ, ਇੱਕ ਡਿਬੇਟ ਕਰੋ, ਸੰਗਤ ਨੂੰ ਪਤਾ ਲੱਗੇ ਕਿ ਕਿੱਥੇ ਪਿਆ।
ਠੀਕ।
ਸੰਗਤ ਨੂੰ ਪਤਾ ਲੱਗੇ ਇਹਦੀਆਂ ਜ਼ਮੀਨਾਂ ਕਿਵੇਂ ਨਿਲਾਮ ਹੋ ਰਹੀਆਂ ਨੇ, ਕਿਵੇਂ ਤਬਾਦਲੇ ਹੋ ਰਹੇ ਨੇ, ਕਿਵੇਂ ਵੇਚੀਆਂ ਜਾ ਰਹੀਆਂ ਨੇ, ਕਿਵੇਂ 3 ਦਾ 13 ਕਰੋੜ ਹੋ ਰਿਹਾ, ਕਿਵੇਂ ਘਿਓ ਜਿਹੜਾ ਉਹ ਚ ਘਪਲੇ ਹੋ ਰਹੇ ਨੇ।
ਠੀਕ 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 ਠੀਕ।
ਪਰ ਇਹ ਜਿਹੜੇ ਆ, ਇਹਨਾਂ ਨੂੰ ਇੱਕੋ ਇਹਨਾਂ ਨੇ ਮੰਤਰ ਪੜਿਆ ਹੋਇਆ ਬਾਦਲ ਵਾਲਾ ਵੀ ਚੁੱਪ ਚ ਭਲੀ ਹੈ, ਬੋਲੋ ਨਾ ਕੁਛ।
ਮੈਂ ਅੱਜ ਦਾ ਸੰਵਾਦ ਅਸੀਂ ਇੱਥੇ ਸਮਾਪਤ ਕਰਦੇ ਹਾਂ। ਤੋ ਜਥੇਦਾਰ ਸਾਹਿਬ ਨੇ ਬੜਾ ਉਹਨਾਂ ਦੇ ਅੰਦਰ ਪੰਥ ਲਈ ਦਰਦ ਹੈ ਔਰ ਉਹਨਾਂ ਨੂੰ ਇਸ ਗੱਲ ਦਾ ਵੀ ਬੜਾ ਦੁੱਖ ਵੀ ਹੈ, ਦਰਦ ਵੀ ਹੈ ਕਿ ਵੀ ਇੰਨੇ ਪੁਰਾਤਨ ਸਾਡੇ ਜਿਹੜੇ ਗ੍ਰੰਥ ਹਨ, ਗੁਰੂ ਸਾਹਿਬ ਦੀਆਂ ਯਾਦਾਂ, ਉਹਨਾਂ ਦੀਆਂ ਧਰਮ ਪਤਨੀਆਂ ਦੇ ਇਸ਼ੂ ਕੀਤੇ ਹੁਕਮਨਾਮੇ, ਗੁਰੂ ਸਾਹਿਬ ਦੇ ਹੁਕਮਨਾਮੇ ਨੇ 28, ਉਹ ਗਾਇਬ ਹੋ ਗਏ। ਅਸੀਂ ਤੇ ਰੋਣਾ ਰੋ ਰਹੇ ਹਾਂ ਵੀ 300 ਕੁਝ ਬੀੜਾਂ ਜਿਹੜੀਆਂ ਨੂੰ ਗਾਇਬ ਹੋ ਗਈਆਂ। ਬੀੜਾਂ ਨਾਲੋਂ ਵੱਡਾ ਮੁੱਦਾ ਤੇ ਇਹ ਹੈ ਕਿ ਵੀ ਗੁਰੂ ਸਾਹਿਬ ਦੇ ਹੱਥ ਲਿਖਤ ਹੁਕਮਨਾਮੇ ਤੇ ਯਾਦਾਂ ਉਹਨਾਂ ਦੇ ਜਿਹੜੇ ਸਾਡੇ ਤੋਂ, ਕੌਮ ਤੋਂ ਕੌਣ ਚੋਰੀ ਕਰਕੇ ਲੈ ਗਿਆ ਜਾਂ ਕਿਸਨੇ ਉਹਨੂੰ ਕੌਮ ਨਾਲੋਂ ਵੱਖ ਕੀਤਾ ਇਹਨਾਂ ਯਾਦਾਂ ਨੂੰ।
ਇਹ ਜੀ ਜੀ
ਇਹ ਬਹੁਤ ਵੱਡੀ ਜਿਹੜੀ ਇਹਨਾਂ ਨੇ ਸਾਨੂੰ ਅੱਜ ਭੇਦ ਦੱਸਿਆ, ਜਿਹੜਾ ਕਿ SGPC ਕਦੇ ਨਹੀਂ ਦੱਸੇਗੀ, ਜਿਹੜਾ ਬਾਦਲ ਅਕਾਲੀ ਦਲ ਨਹੀਂ ਦੱਸੇਗਾ, ਜਾਂ ਜਿਹੜਾ ਹੋਰ ਵੀ ਕਈ ਤੁਰੇ ਫਿਰਦੇ ਦਲ ਬਣਾ ਕੇ ਉਹ ਵੀ ਨਹੀਂ ਦੱਸਣਗੇ। ਅਸੀਂ ਬੜੇ ਸ਼ੁਕਰਗੁਜ਼ਾਰ ਹਾਂ ਗਿਆਨੀ ਰਣਜੀਤ ਸਿੰਘ ਹੋਰਾਂ ਦੇ ਕਿ ਉਹਨਾਂ ਨੇ ਬੜੀ ਬੇਬਾਕੀ ਨਾਲ, ਬੜੀ ਜੁਰਤ ਨਾਲ ਸਾਡੇ ਕੁਝ ਸਵਾਲਾਂ ਦੇ ਜਵਾਬ ਦਿੱਤੇ। ਸਾਡੀ ਪਹੁੰਚ ਇਹਨਾਂ ਤੱਕ ਹੀ ਸੀ, ਹੋਰ ਕਿੱਥੋਂ ਤੋਂ ਇਹਨਾਂ ਸਵਾਲਾਂ ਦੇ ਜਵਾਬ ਮਿਲ ਨਹੀਂ ਸੀ ਸਕਦੇ। ਸੋ ਇਹ ਅੱਜ ਦੀ ਵੀਡੀਓ ਅਸੀਂ ਤੁਹਾਡੇ ਨਾਲ ਇੱਥੇ ਸਮਾਪਤ ਕਰਦੇ ਹਾਂ। ਫਿਰ ਆਵਾਂਗੇ ਇੱਕ ਹੋਰ ਮਹੱਤਵਪੂਰਨ ਮੁੱਦੇ ਤੇ ਵੀਡੀਓ ਲੈਣ, ਉਹਦਾ ਮੁੱਦਾ ਵੀ ਬੜਾ ਮਹੱਤਵਪੂਰਨ ਹੋਏਗਾ। ਅਸੀਂ ਬੜੇ ਧੰਨਵਾਦੀ ਹਾਂ ਗਿਆਨੀ ਜਥੇਦਾਰ ਸਾਬਕਾ ਭਾਈ ਰਣਜੀਤ ਸਿੰਘ ਹੋਰਾਂ ਦੇ, ਜਿਨ੍ਹਾਂ ਨੇ ਅੱਜ ਸਾਡਾ ਇਸ ਸੰਵਾਦ ਵਿੱਚ ਸ਼ਰੀਕ ਹੋ ਕੇ ਅਜਿਹਾ ਯੋਗਦਾਨ ਪਾਇਆ ਜਿਹੜਾ ਕਿ ਸਦੀਆਂ ਤੱਕ ਇਸ ਵੀਡੀਓ ਰਾਹੀਂ ਲੋਕ ਤੇ ਸਿੱਖ ਪੰਥ ਦੇ ਹਿਤੈਸ਼ੀ, ਜਿਨ੍ਹਾਂ ਦੇ ਪੰਥ ਦਾ ਦਰਦ ਹੈ, ਉਸ ਵੀਡੀਓ ਨੂੰ ਬਾਰ-ਬਾਰ ਦੇਖ ਕੇ ਇਸ ਨੂੰ ਆਪਣਾ ਜਿਹੜਾ ਵੱਡਮੁੱਲਾ ਖਜ਼ਾਨਾ ਹੈ ਉਹਦੀ ਚਰਚਾ ਵੀ ਕਰਨਗੇ ਅਤੇ SG ਪਾਸ ਨੂੰ ਜਵਾਬਦੇਹ ਵੀ ਬਣਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ,
SGPC ਦੇ ਕਬਜ਼ਾ ਬਾਦਲ ਅਕਾਲੀ ਦਲ ਦਾ, ਉਹਨਾਂ ਨੂੰ ਵੀ ਜਵਾਬਦੇਹ ਬਣਾਉਣਗੇ ਵੀ ਸਾਡੇ ਗੁਰੂਆਂ ਦੀਆਂ ਹੱਥ ਲਿਖਤਾਂ, ਉਹਨਾਂ ਦੀਆਂ ਯਾਦਾਂ, ਉਹਨਾਂ ਦੀਆਂ ਕਿਰਤਾਂ ਜਿਹੜੀਆਂ ਉਹ ਸਾਨੂੰ ਸਾਡੇ ਹਵਾਲੇ ਕੀਤਾ ਜਾਣ। ਇਹਨੂੰ ਇੱਥੇ ਸਮਾਪਤ ਕਰਦੇ ਹਾਂ। ਧੰਨਵਾਦ। ਸਤਿ ਸ੍ਰੀ ਵਾਹਿਗੁਰੂ ਜੀ।
ਵਾਹਿਗੁਰੂ ਖਾਲਸਾ।